ਦੋਸਤੋ, ਮਸਲੇ ਨੇ ਘਰਾਂ ਦੇ ਤੇ ਬਾਹਰ ਦੇ। ਕਹਿੰਦੇ ਨੇ ਜੇ ਘਰ ਦੀ ਗੱਲ ਘਰ 'ਚ ਰਹਿ ਜੇ ਤੇ ਬਾਹਰਲੀ ਗੱਲ ਬਾਹਰ ਰਹਿ ਜੇ, ਮਸਲੇ ਵਿਗੜਦੇ ਨਹੀਂ। ਪਹਿਲਾਂ ਲੋਕ ਬੜੇ ਸਿਆਣੇ ਹੁੰਦੇ ਸੀ। ਬਾਹਰ ਦੇ ਝਮੇਲੇ ਹੁੰਦੇ ਨੇ, ਬਾਹਰ ਦੇ ਕੰਮਾਂ ਕਾਰਾਂ ਦੀਆਂ, ਬਾਹਰ ਦੇ ਬਿਜ਼ਨਸ ਦੀਆਂ ਟੈਨਸ਼ਨਾਂ ਹੁੰਦੀਆਂ ਨੇ, ਉਹ ਘਰ ਦੀਆਂ ਲੇਡੀਜ਼ ਕੋਲੇ ਜਾਂ ਆਪਾਂ ਕਹਿ ਦਈਏ ਘਰ ਦੇ ਬਜ਼ੁਰਗਾਂ ਕੋਲੇ ਗੱਲ ਨਹੀਂ ਆਉਣੀ ਚਾਹੀਦੀ। ਤੇ ਕਈ ਗੱਲਾਂ ਸਾਡੇ ਘਰ ਦੀਆਂ ਇਹੋ ਜਿਹੀਆਂ ਹੁੰਦੀਆਂ ਨੇ ਜਿਹੜੀਆਂ ਬਾਹਰ ਨਹੀਂ ਜਾਣੀਆਂ ਚਾਹੀਦੀਆਂ, ਉਹ ਗੱਲਾਂ ਘਰ ਦੀ ਚਾਰ ਦੀਵਾਰੀ ਦੇ ਵਿੱਚ ਹੀ ਸੁਲਝ ਜਾਣੀਆਂ ਚਾਹੀਦੀਆਂ ਨੇ। ਇਹ ਜਿਹੜਾ ਬੈਲੈਂਸ ਆ, ਕਿਤੇ ਨਾ ਕਿਤੇ ਹੁਣ ਖਰਾਬ ਹੋਇਆ। ਇਹਦੇ ਲਈ ਸੋਸ਼ਲ ਮੀਡੀਆ ਜ਼ਿੰਮੇਵਾਰ ਕਹਿ ਲਓ ਜਾਂ ਸਾਡੇ ਸੰਚਾਰ ਦੇ ਸਾਧਨ ਕਹਿ ਲਓ ਕਿ ਜਦੋਂ ਮਾੜੀ ਜਿਹੀ ਗੱਲ ਹੁੰਦੀ ਆ, ਅਗਲਾ ਟੈਲੀਫੋਨ ਮਾਰਦਾ, ਮੈਸੇਜ ਕਰ ਦਿੰਦਾ ਤੇ ਨਾਲ ਦੀ ਨਾਲ ਕੰਮ ਆ ਜਿਹੜਾ ਉਹ ਵਿਗੜ ਜਾਂਦਾ। ਇਸ ਕਰਕੇ ਥੋੜ੍ਹਾ ਜਿਹਾ ਸੰਜਮੀ ਹੋਣਾ, ਥੋੜ੍ਹਾ ਜਿਹਾ ਇਸ ਚੀਜ਼ ਨੂੰ ਕੰਟਰੋਲ ਕਰਕੇ ਰੱਖਣਾ, ਹਾਜ਼ਮਾ ਰੱਖਣਾ ਕਿ ਆਪਾਂ ਜਿਹੜੇ ਮਸਲੇ ਆ ਘਰਾਂ ਦੇ ਤੇ ਬਾਹਰ ਦੇ, ਉਹਨਾਂ ਨੂੰ ਵੱਖ ਕਰਕੇ ਰੱਖੀਏ, ਤਾਂ ਕਿ ਜਿਹੜੀ ਟੈਨਸ਼ਨ ਆ ਜਾਂ ਅਸੀਂ ਕਹਿ ਦਈਏ ਘਰਾਂ ਦੇ ਵਿੱਚ ਅਫਰਾ ਤਫਰੀ ਆ, ਉਹ ਨਾ ਹੋਵੇ। ਬਸ ਛੋਟਾ ਜਿਹਾ ਇਹ ਮੰਤਰ ਆ ਇੱਕ। ਧੰਨਵਾਦ।